ਹਾਂ ਨੰਨੇ ਮੁੰਨਿਓ, ਓ ਨੰਨੇ ਮੁੰਨਿਓ, ਇੱਕ ਇਹ ਬੈਠੀ ਹੈ ਸੁਸਤ। ਓਏ ਨੰਨੇ ਮੁੰਨੇ, ਇੱਧਰ ਦੇਖ, ਦੇਖ। ਤੇ ਵੀਰੇ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਣੀ, ਇੱਕ ਮਤਲਬ ਮੁਰਗਾ ਲੈ ਗਿਆ ਸੀ ਕੁੱਤਾ, ਤੇ ਕੁੱਤਾ ਹਾਲੇ ਤੱਕ ਵੀਰੋ ਆਪਾਂ ਨੇ ਰਾਤ ਵੀ ਪੂਰੀ ਗੌਰ ਕਰੀ। ਆ ਗਏ ਆਪਾਂ ਮੋਟਰ ਪਾ ਤੇ ਝੋਨਾ ਦੇਖੋ ਸਭ ਤੋਂ ਪਹਿਲਾਂ। ਆ ਦੇਖੋ, ਦਿਨ ਪਰ ਦਿਨ ਪੂਰਾ ਪੱਕ ਗਿਆ ਤੇ ਵੱਢਣ ਵਾਲਾ ਹੋ ਗਿਆ। So hello guys, welcome to my new vlog। तो सुबह का व्लॉग आज गाइस हम करते हैं स्टार्ट अपने घर से, क्योंकि गाइस सुबह के 8, 9, 8:30 का टाइम हो चुका है ਤੇ अच्छा मौसम बना हुआ है। तो आज का व्लॉग गाइस ਆਪਾਂ ਕਰਾਂਗੇ ਆਪਣੇ ਘਰ ਤੋਂ ਸਟਾਰਟ, ਕਿਉਂਕਿ ਅੱਜ ਆਪਾਂ ਸੋਚਿਆ ਤਾ ਕਿਉਂਕਿ ਆਪਣੇ ਘਰ ਕੇ ਵਿੱਚ ਤੋਂ ਆਪਾਂ ਵਲੌਗ ਸਟਾਰਟ ਕਰਾਂਗੇ। ਤੇ ਗਾਇਸ ਅੱਜ ਦਾ ਵਲੌਗ ਬਹੁਤ ਲੰਬਾ ਹੋਣੇ ਵਾਲਾ, ਕਿਉਂਕਿ ਆਪਾਂ ਤੁਹਾਨੂੰ ਅੱਜ ਕੇ ਵਲੌਗ ਮਾ ਬਹੁਤ ਕੁਝ ਦਿਖਾਵਾਂਗੇ, ਜਿਵੇਂ ਕਿ ਆਪਣਾ ਇੱਕ ਕੱਟਾ ਆਪਾਂ ਨੇ ਜਿਹੜਾ ਵੇਚਣਾ, ਤੇ ਆਪਣਾ ਮੋਟੂ ਪਤਲੂ, ਉਹ ਵੀ ਬਹੁਤ ਇੱਕ ਵਿਚਾਰਾ ਸੱਟ ਲੱਗੀ, ਉਹ ਵੀ ਦਿਖਾਵਾਂਗੇ, ਤੇ ਹੋਰ ਬਹੁਤ ਕੁਝ ਦਿਖਾਵਾਂਗੇ। ਤੋ ਗਾਇਸ ਆਪਣਾ ਵਲੌਗ ਅੱਜ ਦਾ ਬਹੁਤ ਲੰਬਾ ਹੋਣੇ ਵਾਲਾ, ਤੇ ਬਣੇ ਰਹੀਓ ਆਪਣੇ ਵਲੌਗ ਕੇ ਗੈਲ। ਤੇ ਚਲੋ ਪਹਿਲਾਂ ਆਪਾਂ ਆਪਣੇ ਥੋੜ੍ਹਾ ਜਿਹਾ ਕਰਕੇ ਆਪਾਂ ਨੇ ਵਿੱਚ ਜੋ ਵੀ ਫਲ ਪੌਦੇ ਪੇਡੇ ਲਾਏ ਹੋਏ ਆ, ਉਹ ਦਿਖਾਉਂਦੇ ਆ ਤੁਹਾਨੂੰ, ਤੇ ਬਾਕੀ ਸਾਰਾ ਕੁਝ ਦਿਖਾਉਂਦੇ ਆ, ਤੇ ਬਣੇ ਰਹੋ ਵਲੌਗ ਕੇ ਸਾਥ। ਤੇ ਚਲੋ ਫਿਰ ਦਿਖਾਉਂਦੇ ਆ। ਤੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਦਿਖਾਵਾਂਗੇ ਆਪਣੀ ਬਲੈਰੋ, ਜੋ ਆਪਣੇ ਪਾਸ ਬਲੈਰੋ ਵੀਰ ਆਪਾਂ ਰੱਖੀ ਹੋਈ ਹੈ, ਜਿਹੜੀ 3-4 ਸਾਲ ਹੋ ਗਏ ਵਧੀਆ ਚੱਲ ਰਹੀ ਹੈ। ਤੇ ਆਹ ਦੇਖੋ ਵੀਲ ਪਾਏ ਹੋਏ ਤੇ। ਤੇ ਇੱਧਰ ਆਪਣਾ ਸੋਨਾਲੀਕਾ, ਕਿਉਂਕਿ ਝੋਨੇ ਦਾ ਟਾਈਮ ਸਟਾਰਟ ਹੋ ਗਿਆ, ਤੇ ਆਪਾਂ ਥੋੜ੍ਹਾ ਜਿਹਾ ਕੱਲ੍ਹ ਧੋ ਮਾਰ ਕੇ ਇੱਥੇ ਖੜ੍ਹਾਇਆ ਸੀ ਅੰਦਰ, ਤੇ ਟਰੈਲੀਆਂ ਆਪਾਂ ਤੁਹਾਨੂੰ ਦਿਖਾਈਆਂ ਸੀ। ਤੇ ਵੀਰੋ ਆਪਾਂ ਰਿਮ ਪਾਏ ਸੀ ਇਹਦੇ ਨੇ, ਇਹ ਪਤਾ ਕੀ ਆ, ਇਹ ਇੰਜਣ ਦੇ ਆ, ਜਿਹੜਾ ਆਪਣਾ ਇੰਜਣ ਨਹੀਂ ਹੁੰਦਾ ਟੋਕਾ ਕਰਨ ਵਾਲਾ, ਉਹਦੇ ਆ। ਤੇ ਆਪਾਂ ਟਾਇਰਾਂ 'ਚ ਪਾ ਗਏ ਸੀ, ਵਧੀਆ ਵਧੀਆ ਲੱਗਦੇ ਦੇਖੋ। ਤੇ 50 ਕਿੱਲੋ ਦਾ ਇੱਕ ਆ ਇਹ, ਤੇ ਮਤਲਬ ਦੋਵੇਂ ਪਾਸੇ ਪਾਏ ਹੋਏ, 1 ਕੁਇੰਟਲ ਵਜ਼ਨ ਕੀਤਾ ਹੋਇਆ। ਇਹਦੇ ਨਾਲ ਵੀਰੋ ਟਾਇਰ ਸਲਿੱਪ ਨਹੀਂ ਮਾਰਦਾ ਇੱਕ ਤਾਂ ਕਰਕੇ। ਤੇ ਚਲੋ ਫਿਰ ਮਿਲਦੇ ਹਾਂ ਇੱਥੇ ਆਪਣਾ ਇਨਵਰਟਰ। ਤੇ ਆਪ ਪੇਡੇ ਲਾਏ ਹੋਏ ਆ ਵੀਰੋ, ਤੇ ਇਹਨਾਂ ਦੀ ਬਹੁਤ ਟਾਈਮ ਹੋ ਗਿਆ ਕਟਿੰਗ ਨਹੀਂ ਹੋਈ। ਪਹਿਲਾਂ ਆਪਾਂ ਕਰਦੇ ਹੁੰਦੇ ਸੀ, ਪਰ ਇਹ ਬਹੁਤ ਟਾਈਮ ਹੋ ਗਿਆ ਹੋਈ ਨਹੀਂ, ਤੇ ਇੱਕ ਦਿਨ ਜ਼ਰੂਰ ਕਰਾਂਗੇ। ਤੇ ਆਹ ਹੋ ਗਿਆ ਮਨੀ ਪਲਾਂਟ ਵੀਰੋ, ਤੇ ਆਪਾਂ ਥੋੜ੍ਹੇ ਫੁੱਲ ਫਲ ਵਗੈਰਾ ਲਾਏ ਹੋਏ ਆ ਦੇਖੋ। ਇਹ ਲਵੇ ਲਵੇ ਵੀਰੋ, ਅੱਧੇ ਉਹ ਲਾ ਰੱਖੇ ਆ ਪਰਲੀ ਸਾਈਡ ਤੇ ਅੱਧੇ ਇੱਧਰ ਲਾਏ ਹੋਏ ਆ। ਤੇ ਆ ਕਿੰਨੂਆਂ ਦਾ ਪੇਡਾ, ਤੇ ਕਿੰਨੂ ਵੀਰੋ ਐਤਕੀਂ ਪਹਿਲੀ ਵਾਰ ਇਹਦੇ ਲੱਗੇ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੰਨੂ ਲੱਗੇ ਹੋਏ ਆ ਤੇ ਹਲੇ ਕੱਚੇ ਆ ਥੋੜ੍ਹੇ ਜਿਹੇ, ਫਿਰ ਥੋੜ੍ਹੇ ਦਿਨਾਂ ਤੱਕ ਪੱਕਾਂਗੇ। ਤੇ ਇੱਧਰ ਬੇਰੀ ਆ, ਬੇਰ ਵੀ ਲੱਗਦੇ ਆ। ਤੇ ਅੱਗੇ ਆ ਗਿਆ ਵੀਰੋ ਅਮਰੂਦ, ਤੇ ਅਮਰੂਦ ਵੀਰੋ ਹੁਣੇ ਹੁਣੇ ਦੇਖੋ ਇਹਦੇ ਤੇ ਖਤਮ ਹੋਏ ਤੇ ਫੇਰ ਹੀ ਲੱਗੇ, ਬਹੁਤ ਬੜੇ ਬੜੇ ਹੋ ਗਏ ਤੇ ਹਲੇ ਕੱਚੇ ਆ ਵੈਸੇ। ਇਹ ਵੀ ਥੋੜ੍ਹਾ ਟਾਈਮ ਹੋਇਆ ਖਤਮ ਹੋਏ ਸੀ। 12 ਮਾਸੀ ਪੇਡਾ ਆਇਆ, ਦੇਖੋ ਕਿੱਡੇ ਕਿੱਡੇ ਲੱਗੇ ਫੇਰ।
ਤੇ ਆਹ ਆਪਣੀ ਵੀਰੋ ਜੋ ਆਪਣੀ ਕੋਠੀ ਆ ਉਹ ਆ। ਤੇ ਚਲੋ ਫਿਰ ਚੱਲਦੇ ਹਾਂ, ਤੁਹਾਨੂੰ ਪਹਿਲਾਂ ਆਪਾਂ ਦਿਖਾਵਾਂਗੇ ਆਪਣੀ ਛੋਟੀ ਸੀ ਨੰਨੀ ਮੁੰਨੀਆਂ ਪਿਆਰੀਆਂ ਸੀ ਕੱਟੀਆਂ। ਵੀਰੋ, ਬਹੁਤ ਦਿਨਾਂ ਤੋਂ ਨਾ ਆਪਣੀ ਦੋ ਨੰਨੀ ਮੁੰਨੀਆਂ ਕੱਟੀਆਂ ਸੀ। ਇੱਕ ਤਾਂ ਪਹਿਲਾਂ ਆਪਾਂ ਜਦੋਂ ਮੱਝ ਲੈ ਕੇ ਆਏ ਸੀ ਇੱਕ, ਉਹਦੇ ਨਾਲ ਆਪਾਂ ਲੈ ਕੇ ਆਏ ਸੀ, ਤੇ ਇੱਕ ਹੁਣੇ ਹੁਣੇ ਆਪਣੀ ਭਲੂਣ ਝੋਟੀ ਪਹਿਲਣ ਸੂਈ ਆ ਤੇ ਉਹਨੇ ਵੀ ਇੱਕ ਕੱਟੀ ਦਿੱਤੀ ਆ। ਤੇ ਦਿਖਾਉਂਦੇ ਹਾਂ ਤੁਹਾਨੂੰ ਜਿਹੜੀ ਆਪਾਂ ਮੱਝ ਨਾਲ ਲੈ ਕੇ ਆਏ ਸੀ ਨਾ, ਉਹ ਕਈ ਦਿਨਾਂ ਤੋਂ ਵੀਰੋ ਬਿਮਾਰ ਜਿਹੀ ਹੋ ਰਹੀ ਆ ਤੇ ਖੁੱਲ੍ਹ ਕੇ ਮਤਲਬ ਸਾਰਾ ਦਿਨ ਸੁਸਤ ਸੁਸਤ ਹੀ ਰਹਿੰਦੀ ਆ। ਤੇ ਪਹਿਲਾਂ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਜਿਹੜੀ ਹੁਣ ਵਾਲੀ ਆ, ਉਹ ਦਿਖਾਉਂਦੇ ਹਾਂ ਪਹਿਲਾਂ, ਜਿਹੜੀ ਆਪਣੀ ਮਤਲਬ ਇੱਥੇ ਆ ਕੇ ਸੂਈ ਆ ਭਲੂਣ ਝੋਟੀ। ਤੇ ਆਹ ਦੇਖੋ ਵੀਰੋ, ਹੈਲੋ ਹੇਈ। ਤੇ ਆਹ ਆਪਣੀ ਵੀਰੋ ਹੁਣ ਹੁਣ ਜਿਹੜੀ ਮੱਝ ਸੂਈ ਸੀ ਤੇ ਆਪਾਂ ਲੈ ਕੇ ਆਏ ਸੀ ਤੇ ਪਹਿਲਣ ਝੋਟੀ ਸੀ, ਇਹਦੀ ਇਹ ਕੱਟੀ ਆ ਦੇਖੋ। ਇਹ ਮਸਤ ਮਸਤ ਹੀ ਰਹਿੰਦੀ ਆ ਸਾਰਾ ਦਿਨ ਖੇਡਦੀ, ਨੰਨੀ ਮੁੰਨੀ ਜੀ। ਤੇ ਆਹ ਮਾਰੀ ਸੁਸਤ ਰਹਾ ਸਾਰਾ ਦਿਨ। ਇਹ ਦੇਖੋ ਵੀਰੋ ਕਿਵੇਂ ਬੈਠੀ ਆ, ਤੇ ਇੱਦਾਂ ਹੀ ਬੈਠੀ ਰਹਾ, ਇਹ ਦੁੱਧ ਵਗੈਰਾ ਸਾਰਾ ਕੁਛ ਪੀਵਾ ਤੇ ਆਪਾਂ ਦਵਾਈਆਂ ਦਵੂਈਆਂ ਵੀ ਬਹੁਤ ਪਿਲਾ ਤੀਆਂ ਇਹਨੂੰ, ਤੇ ਪਰ ਫਿਰ ਵੀ ਇਹ ਸਾਰਾ ਦਿਨ ਸੁਸਤ ਹੀ ਰਹਾ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀਰੋ ਜਿਹੜਾ ਆਪਣਾ ਝੋਟਾ ਜਿਹੜਾ ਆਪਾਂ ਵੇਚਣਾ, ਤੁਹਾਨੂੰ ਉਹ ਦਿਖਾਉਂਦੇ ਹਾਂ। ਤਾਂ ਵੀਰੋ ਦਿਖਾਵਾਂਗੇ ਆਪਾਂ ਤੁਹਾਨੂੰ ਆਪਣਾ ਜਿਹੜਾ ਝੋਟਾ। ਦੇਖੋ, ਸਭ ਤੋਂ ਪਹਿਲਾਂ ਤਾਂ ਉਹ ਆਪਣਾ ਇਹ ਦੇਖੋ, ਜੋ ਆਪਾਂ ਤਿਆਰ ਕਰਿਆ, ਹਾਲੀ ਕੱਢਤਾ ਤੇ ਹੁਣ ਇਹ ਨੂੰ ਰੋੜੀ ਮਾ ਜੋੜੇਗਾ, ਨੱਥ ਪਾਣੀ ਰਹਿੰਦੀ ਹੈ ਇਸਕੀ, ਤੇ ਥੋੜ੍ਹੇ ਦਿਨਾਂ ਤੱਕ ਆਪਾਂ ਨੱਥ ਵੀ ਪਾ ਦਾਂਗੇ। ਤੇ ਪਰਾਂ ਵੀ ਇੱਕ ਕੱਟੀ ਆ। ਤੇ ਜਿਹੜਾ ਆਪਾਂ ਵੇਚਣਾ ਵੀਰੋ, ਆਹ ਖੜ੍ਹਾ ਦੇਖੋ ਇੱਧਰ। ਤੇ ਆਹ ਰੇਹੜੀ ਜੀ ਪੂਰੀ ਹਾਲੀ ਨਿਕਲੀ ਹੋਈ ਹੈ ਇਹਦੀ, ਤੇ ਆਪਾਂ ਰੇਹੜੀ 'ਚ ਜੋੜਦੇ ਹਾਂ ਇਹਨੂੰ। ਤੇ ਆਹ ਵੇਚਣਾ ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ। ਤੇ ਆਪਣੀ ਮੱਝ ਦੇਖੋ ਵੀਰੋ, ਜਿਹੜੀ ਮਤਲਬ 13-14 ਲੀਟਰ ਦੁੱਧ ਸੀ ਇਸਕਾ, ਪਰ ਵੀਰੋ ਇਹ ਨਾ ਜਦੋਂ ਮਤਲਬ ਸੂਣ 'ਚ ਇਹਦਾ ਮਹੀਨਾ ਕੁ ਰਹਿ ਗਿਆ ਸੀ, ਅੱਠਵੇਂ ਮਹੀਨੇ 'ਚ ਇਹਦਾ ਬੱਚਾ ਮਰ ਗਿਆ ਤਾ ਪੇਟ ਮਾ। ਤੇ ਉਸ ਤੋਂ ਬਾਅਦ ਬੱਚਾ ਵੀਰੋ ਆਪਾਂ ਨੇ ਪੇਟ ਮਾ ਤੇ ਕਢਾਇਆ ਤਾ, ਪਰ ਮਤਲਬ ਬੱਚਾ ਤਾਂ ਨਿਕਲ ਗਿਆ, ਮੱਝ ਵੀ ਚਲੋ ਠੀਕ ਹੋ ਗਈ, ਪਰ ਹੁਣ ਵੀਰੇ ਇਹ ਦੁੱਧ ਨਹੀਂ ਦੇ ਰਹੀ, ਸਿਰਫ ਅੱਧਾ ਗਲਾਸ ਦੁੱਧ ਦਾ ਦੇਵਾ। ਆਪਾਂ ਨੇ ਦਵਾਈਆਂ ਵੀ ਬਹੁਤ ਪਿਲਾ ਤੀਆਂ ਇਹਨੂੰ, ਮਤਲਬ 15-20 ਹਜ਼ਾਰ ਰੁਪਇਆ ਲਾ ਤਾ, ਪਰ ਦੁੱਧ ਵਧੀ ਨਹੀਂ। ਤੇ ਆਪਾਂ ਬਹੁਤ ਸਲਾਹ ਲਈ, ਉਹ ਕਹਿੰਦੇ ਵੀ ਮਤਲਬ ਇਨਫੈਕਸ਼ਨ ਫੈਲ ਗਈ, ਇਸ ਕਰਕੇ ਦੁੱਧ ਹੁਣ ਦਿੰਦੀ ਨਹੀਂ ਤੇ ਸੂਆ ਇਹਦਾ ਖਰਾਬ ਹੋ ਗਿਆ। ਤੇ ਆਹ ਆਪਣੀ ਪਹਿਲਣ ਝੋਟੀ ਹੈ ਵੀਰੋ, ਜਿਹੜੀ ਹੁਣ ਲਿਆਂਦੀ ਆਪਾਂ। ਤੇ ਆਪਾਂ ਮਤਲਬ ਇਹ ਵੀ ਨਾਲ ਹੀ ਲਿਆਂਦੀ ਸੀ। ਇਹ ਮਤਲਬ ਇਹ ਤਾਂ 13 ਲੀਟਰ ਦੁੱਧ ਆ ਤੇ ਇਹਦਾ ਹਾਲੇ 2-3 ਕਿੱਲੋ ਦਿੰਦੀ ਹੈ, ਕਿਉਂਕਿ ਪਹਿਲਣ ਆ ਵੀਰੋ। ਆਹ ਇਹਦੀ ਕੱਟੀ ਆ। ਤੇ ਆਹ ਗਾਂ ਜਿਹੜੀ ਆਪਾਂ ਇਹ ਵੀ ਲੈ ਕੇ ਆਂਦੀ ਸੀ, ਪਰ ਹੁਣ ਸੂਣ ਵਾਲੀ ਆ, ਤੇ ਆਹ ਵੀ ਸੂਣ ਵਾਲੀ ਆ। ਬਾਕੀ ਉਹ ਪਰੇ ਖੜੀਆਂ ਦੇਖੋ। ਤੇ ਆਹ ਕੱਟਾ ਵੀਰੋ। ਵੀਰੋ, ਆਪਾਂ ਮੱਝਾਂ ਮੁੱਝਾਂ ਦਾ ਤੁਹਾਨੂੰ ਦਿਖਾ ਤੀਆਂ ਤੇ ਆਪਣੇ ਘਰ ਦਾ ਥੋੜ੍ਹਾ ਜਿਹਾ ਜੋ ਵੀ ਆਪਾਂ ਨੇ ਦਿਖਾਉਣਾ ਸੀ ਤੁਹਾਨੂੰ ਦਿਖਾਇਆ। ਤੇ ਹੁਣ ਆਪਾਂ ਚੱਲਦੇ ਹਾਂ ਵੀਰੋ ਮੋਟੂ ਪਤਲੂ ਕੋਲ, ਕਿਉਂਕਿ ਬਹੁਤ ਸ਼ੈਤਾਨ, ਉਹਦੇ ਇੱਕ ਦੇ ਸੱਟ ਲੱਗੀ ਤੇ ਵਿਚਾਰਾ ਸਵੇਰ ਦਾ ਮਤਲਬ ਸੁਸਤ ਜਿਹਾ ਬੈਠਾ ਉਹ ਵੀ। ਚਲੋ ਫਿਰ ਉਹਨੂੰ ਮਿਲ ਕੇ ਆਉਂਦੇ ਹਾਂ। ਫਿਰ ਆਪਾਂ ਚੱਲਾਂਗੇ ਵੀਰੋ ਖੇਤ 'ਚ, ਕਿਉਂਕਿ ਉੱਥੇ ਮਤਲਬ ਜਿਹੜਾ ਜੰਗਲੀ ਸੂਰ ਅੱਜ ਰਾਤ ਦੇ ਆਏ ਹੋਏ ਆ, ਤੇ ਉਹ ਵੀ ਦੇਖਾਂਗੇ ਆਪਾਂ, ਕਿਉਂਕਿ ਝੋਨਾ ਪੱਕ ਰਿਹਾ ਤੇ ਵਢਾਉਣ ਵਾਲਾ ਹੋ ਰਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੰਨਾ ਕੁ ਪੱਕ ਗਿਆ ਤੇ ਕਿੰਨੇ ਕੁ ਦਿਨ ਹੋਰ ਲਊਗਾ। ਚਲੋ ਫਿਰ ਪਹਿਲਾਂ ਆਪਾਂ ਮੋਟੂ ਪਤਲੂ ਨੂੰ ਮਿਲਦੇ ਹਾਂ ਉੱਥੇ ਜਾ ਕੇ। ਮੋਟੂ, ਮੋਟੂ, ਮੋਟੂ ਪਤਲੂ ਕਹਾਂ? ਤੇ ਵੀਰੇ ਮੈਨੂੰ ਲੱਗਦਾ ਉਰੇ ਹੈ ਨਹੀਂ, ਕਿਉਂਕਿ ਪਰਲੇ ਵਿਹੜੇ ਮਾ ਬੱਗੇ ਮੈਨੂੰ ਲੱਗਾ ਉਰੇ ਤੇ। ਅੱਛਾ ਚਲੋ ਫਿਰ ਉੱਧਰ ਜਾ ਕੇ ਉਹਨਾਂ ਨੂੰ ਦੇਖਦੇ ਹਾਂ। ਜੋ ਬੈਠੇ ਆ ਬਈ, ਜੋ ਬੈਠਾ ਦੇਖੋ ਪਤਲੂ, ਉਹ ਬੈਠਾ ਬਈ। ਆਪਾਂ ਪਰਾਂ ਲੱਭਦੇ ਫਿਰ ਰਹੇ ਹਾਂ ਤੇ ਉਹ ਉਰਾ ਬੈਠਾ ਦੇਖੋ। ਆਜਾ। ਜੋ ਦੇਖੋ ਬਈ, ਜੋ ਸ਼ੈਤਾਨ ਹਲੇ ਵੀ ਸ਼ੈਤਾਨੀ ਕਰ ਰਿਹਾ। ਇੱਕ ਉਹ ਆ ਗਿਆ ਦੇਖੋ। ਤੇ ਉਹ ਵਿਚਾਰਾ ਸੁਸਤ ਬੈਠਾ ਅੱਜ, ਪਤਾ ਨਹੀਂ ਕੀ ਹੋ ਰਿਹਾ ਇਹਨੂੰ। ਤੇ ਉਹ ਦੇਖੋ ਸ਼ੈਤਾਨੀ ਪੂਰੀ ਕਰ ਰਿਹਾ ਹਲੇ। ਹਾਂ, ਰੋਟੀ ਖਾ ਲਈ, ਦੁੱਧ ਪੀ ਲਿਆ, ਉਰਾ ਉਰਾ ਉਰਾ। ਤੇ ਉਹ ਦੇਖੋ ਵੀਰੋ, ਸੁਸਤ ਜਿਹਾ ਹੋ ਰਿਹਾ ਵਿਚਾਰਾ ਸਵੇਰ ਦਾ ਇਸ ਕਰਕੇ। ਤੇ ਉਹ ਉੱਧਰ ਦੇਖੋ ਕਿੱਧਰ ਗਿਆ ਦੂਸਰਾ, ਉਰਾ। ਤੇ ਉਹ ਵਿਚਾਰਾ ਸੁਸਤ ਹੋ ਰਿਹਾ ਤੇ ਉਹ ਵਿਚਾਰਾ ਹਲੇ ਪੂਰਾ ਕਾਇਮ ਜਿਹਾ ਹੋ ਰਿਹਾ। ਚਲੋ ਫਿਰ ਇਹਨਾਂ ਦੇਖਦੇ ਹਾਂ। ਤੇ ਵੀਰੋ ਮੋਟੂ ਪਤਲੂ ਤੁਹਾਨੂੰ ਆਪਾਂ ਦਿਖਾਤੇ, ਤੇ ਮੋਟੂ ਵਿਚਾਰਾ ਹਲੇ ਥੋੜ੍ਹਾ ਜਿਹਾ ਅੱਜ ਸੁਸਤ ਜਿਹਾ ਹੋ ਰਿਹਾ, ਪਤਾ ਨਹੀਂ ਕੀ ਹੋ ਰਿਹਾ। ਤੇ ਹੁਣ ਆਪਾਂ ਵੀਰੋ ਚੱਲਦੇ ਹਾਂ ਆਪਣੇ ਖੇਤਾਂ 'ਚ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਜੰਗਲੀ ਸੂਰ ਰਾਤ ਦੇ ਆਏ ਹੋਏ ਆ। ਤੇ ਤੁਹਾਨੂੰ ਮੈਂ ਦੱਸਿਆ ਵੀ ਝੋਨਾ ਆਪਣਾ ਪੱਕਿਆ ਹੋਇਆ ਤੇ ਨੁਕਸਾਨ ਥੋੜ੍ਹਾ ਹੁਣ ਜ਼ਿਆਦਾ ਹੋਊਗਾ, ਕਿਉਂਕਿ ਝੋਨਾ ਪੱਕ ਰਿਹਾ, ਬੱਲ ਬਹੁਤ ਝੜਦੀ ਹੈ। ਚਲੋ ਫਿਰ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ ਖੇਤਾਂ 'ਚ ਜਾ ਕੇ। ਬਾਏ। ਤੇ ਆਪਾਂ ਆ ਗਏ ਵੀਰੋ ਮੋਟਰ ਵਾਸਤੇ, ਝੋਨਾ। ਤੇ ਚੱਲਦੇ ਆ ਫਿਰ ਮੋਟਰ ਤੇ। ਤਾਂ ਵੀਰੋ ਆ ਗਏ ਆਪਾਂ ਮੋਟਰ ਪਾ, ਤੇ ਮੌਸਮ ਦੇਖੋ ਕਿੰਨਾ ਵਧੀਆ ਹੋ ਰਿਹਾ, ਕਿੰਨਾ ਵਧੀਆ ਵਿਊ ਆ ਰਿਹਾ ਦੇਖੋ। ਤੇ ਪਿੱਛੇ ਦੇਖੋ ਮੇਰੇ, ਤੇ ਜਿਹੜਾ 26 ਦਾ ਝੋਨਾ ਉਹ ਪੱਕਿਆ ਪਿਆ। ਤੇ ਆਪਾਂ ਮੋਟਰ ਤੇ ਆ ਗਏ, ਤੇ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਮੋਟਰ ਆ ਦੇਖੋ ਬਿੱਲ, ਤੇ ਆ ਮੋਟਰ ਤੇ ਚੱਲ ਰਹੀ ਹੈ ਵੀਰੋ, ਦੇਖੋ। ਤੇ ਪਹੀ ਵੀਰੋ ਥੋੜ੍ਹੀ ਜਿਹੀ ਗਿੱਲੀ ਤੀ, ਤੇ ਆਪਾਂ ਬਾਈਕ ਪਿੱਛੇ ਹੀ ਖੜ੍ਹਾਇਆ, ਕਿਉਂਕਿ ਰਾਤ ਆਪਾਂ ਪਾਣੀ ਲਾਇਆ ਹੋਇਆ ਸੀ। ਤੇ ਉਹ ਦੇਖੋ ਬਾਈਕ ਪਿੱਛੇ ਖੜ੍ਹਾ ਤੀ, ਤੇ ਆਹ ਜੀਰੀ ਨੂੰ ਪਾਣੀ ਲਾਇਆ ਹੋਇਆ ਸੀ, ਦੇਖੋ ਪਾਣੀ ਖੜ੍ਹਾ ਇਹਦੇ 'ਚ, ਕਿਉਂਕਿ 11-21 ਦੀ ਝੋਨਾ ਏ, ਤੈਨੂੰ ਪਤਾ ਪਾਣੀ ਇਹ ਲੈਂਦੀ ਰਹੂਗੀ। ਤੇ ਹੁਣ ਥੋੜ੍ਹੀ ਥੋੜ੍ਹੀ ਮਿਸਰਨ ਲੱਗ ਗਈ ਏ। ਤਾਂ ਮੋਟਰ ਤਾਂ ਆਪਣੀ ਹੱਲੇ ਹੁਣ ਵੀ ਚੱਲ ਰਹੀ ਹੈ ਦੇਖੋ। ਆਹ ਦੇਖੋ ਵੀਰੇ, ਪਾਈਪ ਲਾਈਨ ਦੇ ਵਿੱਚ ਆਪਾਂ ਉਹ ਪਰਲੇ ਕਿੱਲੇ 'ਚ ਪਾਣੀ ਲਾਇਆ ਹੋਇਆ।
ਤੇ ਵੀਰੇ ਉਰੇ ਆਪਾਂ ਆਏ ਤੇ ਅੱਜ, ਕਿਉਂਕਿ ਰਾਤ ਸੂਰ ਆਏ ਹੋਏ ਆ ਤੇ ਸੂਰਾਂ ਨੇ ਬਹੁਤ ਹਫੜਾ ਦਫੜੀ ਜਿਹੀ ਮਚਾ ਰੱਖੀ ਆ ਫੇਰ। ਤਾਂ ਤੁਹਾਨੂੰ ਦਿਖਾਉਂਦੇ ਆ ਜਾ ਕੇ। ਤੇ ਪਹਿਲਾਂ ਆਪਾਂ ਤੁਹਾਨੂੰ ਆਪਣੀ ਸਾਗ ਲਾਇਆ ਹੋਇਆ ਜਿਹੜਾ ਆਪਾਂ ਉਹ ਦਿਖਾਉਂਦੇ ਹਾਂ ਕਿੱਡਾ ਕਿੱਡਾ ਹੋ ਗਿਆ। ਤੇ ਨਿੰਬੂ ਦਾ ਪੇਡਾ ਵੀਰੋ 3 ਸਾਲ ਹੋ ਗਏ ਉੱਥੇ ਦਾ ਉੱਥੇ ਖੜ੍ਹਿਆ, ਪਰ ਨਿੰਬੂ ਐਤਕੀ ਬਹੁਤ ਲੱਗਿਆ ਤੇ ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਤਾਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਸਾਗ ਲਾਇਆ ਹੋਇਆ। ਤੇ ਆਹ ਦੇਖੋ ਵੀਰੋ, ਆਹ ਪਾਲਕਾਂ ਤੇ ਇੱਧਰ ਆਪਾਂ ਸਰ੍ਹੋਂ ਦਾ ਸਾਗ ਲਾਇਆ ਹੋਇਆ ਤੇ ਹੋ ਗਿਆ ਵਧੀਆ ਦੇਖੋ। ਤੇ ਆਹ ਵੀਰੋ ਨਿੰਬੂ ਦਾ ਪੇਡਾ ਦੇਖੋ, ਤੇ ਇਹਨੂੰ 3 ਸਾਲ ਹੋ ਗਏ ਵੀਰੋ, ਐਡਾ ਦਾ ਐਡਾ ਹੀ ਖੜ੍ਹਿਆ, ਪਰ ਇਸ ਵਾਰ ਵੀਰੋ ਨਿੰਬੂ ਦੇਖੋ ਕਿੱਡੇ ਕਿੱਡੇ। ਆਹ ਦੇਖੋ ਭਰਿਆ ਪਿਆ ਵੀਰੋ ਨਿੰਬੂ ਦਾ, ਆਹ ਦੇਖ ਸਕਦੇ ਹੋ। ਛੋਟਾ ਜਿਹਾ ਪੇਡਾ ਦੇਖੋ। ਤੇ ਉੱਧਰ ਅੰਬ ਵੀ ਨਾਲ ਹੀ ਲਾਏ ਸੀ, ਅੰਬ ਦੇ ਵੀ ਚਲੋ ਫੁੱਟ ਗਏ ਹੁਣ ਪੱਤੇ ਪੁੱਤੇ। ਤੇ ਇੱਧਰ ਬੈਂਗਣ ਤੇ ਉੱਧਰ ਘੀਆ ਦੀ ਬੇਲਾਂ, ਤੇ ਘੀਆ ਬਹੁਤ ਉਤਰਦੀ ਹੈ ਵੀਰੋ। ਦੇਖੋ ਥੋੜ੍ਹੀ ਜਿਹੀ ਬੇਲ ਆਈ ਹੋਈ ਸੀ, ਪਰ ਇੱਥੇ ਵੀਰੋ ਜਿਹੜੇ ਜੰਗਲੀ ਸੂਰਾਂ ਨੇ ਬਹੁਤ ਆ ਕੇ ਮਤਲਬ ਸਾਰੇ ਆਪਣੇ ਡੰਡੇ ਡੁੰਡੇ ਲਾਏ ਹੋਏ ਸੀ, ਸਾਰੇ ਤੋੜਤੇ। ਤੇ ਹੁਣ ਚੱਲਦੇ ਹਾਂ ਆਪਾਂ ਉੱਥੇ ਹੀ ਜਿੱਥੇ ਆਪਾਂ ਸੂਰਾਂ ਨੂੰ ਤੁਹਾਨੂੰ ਦਿਖਾਵਾਂਗੇ ਨੁਕਸਾਨ ਕਰਕੇ ਆ। ਤੇ ਮੋਟਰ ਆਪਣੀ ਚੱਲ ਰਹੀ ਆ। ਤੇ ਚਿੜੀਆਂ ਵੀ ਦੇਖ ਲਓ ਵੀ ਇੱਥੇ ਚਿੜੀਆਂ ਵੀ ਦਿਖਾਉਂਦੇ ਆਪਾਂ, ਆਲ੍ਹਣੇ ਪਾਏ ਹੋਏ ਤੇ ਕਿੰਨੀ ਮਤਲਬ ਵਧੀਆ ਦੇਖੋ। ਪਾਣੇ ਚਾਹੀਦੇ ਆ ਵੈਸੇ ਆਲ੍ਹਣੇ, ਪਰ ਉੱਪਰ ਟੰਗੇ ਹੋਏ ਆ। ਦੇਖੋ ਚਿੜੀਆਂ ਨਾ ਸਾਰਾ ਦਿਨ ਉੱਥੇ ਰਹਿੰਦੀਆਂ, ਉਹ ਦੇਖੋ। ਤੇ ਤਿੰਨ ਆਪਾਂ ਨੇ ਨਾ ਮਤਲਬ ਜਿਹੜੇ ਮਿੱਟੀ ਦੇ ਘੜੇ ਹੁੰਦੇ ਆ ਉਹ ਟੰਗੇ ਸੀ ਆਹ ਗਲੀਆਂ ਕੱਢ, ਤੇ ਤਿੰਨਾਂ 'ਚ ਵੀਰੋ ਚਿੜੀਆਂ ਨੇ ਮਤਲਬ ਆਪਣੇ ਬੱਚੇ ਆਂਡੇ ਦੇ ਹੋਏ ਆ। ਤੇ ਰੱਖਣੇ ਚਾਹੀਦੇ ਆ ਵੀਰੋ, ਕਿਉਂਕਿ ਇਹਨਾਂ ਦੇ ਵੀ ਚਲੋ ਵਧੀਆ ਘਰ 'ਚ ਰਹਿਣ ਨੂੰ ਦਿਲ ਕਰਦਾ। ਤੇ ਆਪਾਂ ਘਰੇ ਵੀਰੋ ਸ਼ੈੱਡ ਦੇ ਥੱਲੇ ਲਾਏ ਹੋਏ ਆ ਇੱਦਾਂ ਦੇ। ਤੇ ਤੋਰੀਆਂ ਵੀ ਲੱਗੀ ਹੋਈ ਆ, ਦੇਖੋ ਕਿੱਡੀ ਤੋਰੀ ਲੱਗ ਰਹੀ ਆ। ਤੇ ਇੱਕ ਉਹ ਲੱਗ ਰਹੀ ਆ, ਤੋੜਾਂਗੇ ਇਹਨਾਂ ਨੂੰ ਬਾਅਦ 'ਚ ਆਪਾਂ। ਪਹਿਲਾਂ ਆਪਾਂ ਤੁਹਾਨੂੰ ਸੂਰਾਂ ਦੇ ਮਤਲਬ ਜਿੱਥੇ ਸੂਰਾਂ ਨੇ ਬਹੁਤ ਹਫੜਾ ਦਫੜੀ ਮਚਾ ਰੱਖੀ ਆ, ਉੱਥੇ ਲੈ ਕੇ ਚੱਲਦੇ ਹਾਂ। ਚਲੋ ਫਿਰ ਮਿਲਦੇ ਹਾਂ ਉੱਥੇ ਜਾ ਕੇ। ਤੇ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਝੋਨਾ। ਤੇ ਝੋਨਾ ਮਤਲਬ ਜਿਹੜਾ ਇਹ ਪੱਕਿਆ ਹੋਇਆ ਨਾ, ਤਾਂ ਆਹੀ ਇਹਦੇ ਵਿੱਚ ਹੀ ਮਤਲਬ ਸੂਰਾਂ ਨੇ ਜਿਹੜਾ ਨੁਕਸਾਨ ਕੀਤਾ ਹੋਇਆ। ਤੇ ਆਹ ਲਵੇ ਲਵੇ ਆਪਾਂ ਨੇ ਝੋਨਾ ਠੀਕ ਕਰਦੇ, ਕਿਉਂਕਿ ਵੱਟ ਦੇ ਵਿੱਚੋਂ ਆਪਾਂ ਤੁਰਦੇ ਹਾਂ ਤੇ ਝੋਨਾ ਝੜਦਾ ਵੀਰੋ, ਇਸ ਕਰਕੇ ਵੱਟ ਤੋਂ ਉਰਾਂ ਪਰਾਂ ਕਰਦੇ, ਪਰ ਇਹਦੇ 'ਚ ਰਹਿ ਰਿਹਾ ਹਲੇ, ਇਹਦੇ 'ਚ ਕਰਨਾ ਤੇ ਇਹਦੇ 'ਚ ਵੀ ਆਪਾਂ ਕਰਦੇ ਹਾਂ। ਚਲੋ ਇਹਦੇ 'ਚ ਆਣੀ ਜਾਣੀ। ਤੇ ਆਪਾਂ ਵੈਸੇ ਤਾਂ ਵੀਰੇ ਗੇੜੇ ਗੂੜੇ ਮਾਰਦੇ ਰਹਿੰਦੇ ਹਾਂ ਇੱਥੇ, ਪਰ ਜਿਹੜੇ ਜੰਗਲੀ ਸੂਰ ਆ ਨਾ ਰਾਤ ਨੂੰ ਆਉਂਦੇ ਆ। ਤੇ ਨਾ ਉਹ ਦੇਖ ਲਓ ਆਪਾਂ ਨਾ ਮਤਲਬ ਇੱਕ ਬੁੱਤ ਜਿਹਾ ਟੰਗਿਆ ਹੋਇਆ, ਇਹ ਤੋਂ ਰਾਤ ਨੂੰ ਮਤਲਬ ਡਰ ਤਾਂ ਜਾਂਦੇ ਆ, ਪਰ ਇੰਨਾ ਫਰਕ ਨਹੀਂ ਪੈਂਦਾ। ਫਰਕ ਤਾਂ ਵੈਸੇ ਪੈਂਦਾ ਪਰ ਥੋੜ੍ਹਾ, ਇੰਨਾ ਨਹੀਂ ਹੁੰਦਾ। ਤੇ ਆਹ ਦੇਖੋ ਵੀਰੇ, ਆਹ ਦੇਖੋ ਸਾਰੀ ਜੀਰੀ ਦਾ ਕਿਵੇਂ ਨੁਕਸਾਨ ਕੀਤਾ ਹੋਇਆ, ਕਿਵੇਂ ਦੇਖੋ ਥੱਲੇ ਲਾ ਲਾ ਕੇ ਖਾਂਦੇ ਤਾਂ ਹੈਗੇ ਆ ਜਿਹੜੀ ਖਾਂਦੇ ਆ, ਪਰ ਨੁਕਸਾਨ ਦੇਖੋ। ਤਾਂ ਦੇਖੋ ਵੀਰੋ, ਇਵੇਂ ਨੁਕਸਾਨ ਕਰਦੇ ਆ ਜੰਗਲੀ ਸੂਰ ਇੱਥੇ ਆ ਕੇ। ਤੇ ਬਹੁਤ ਵਿੱਚ ਵਿੱਚ ਬਹੁਤ ਕੀਤਾ ਆ ਤੇ ਵਿੱਚ ਆਪਾਂ ਵੜ ਨਹੀਂ ਸਕਦੇ ਕਿਉਂਕਿ ਪਾਣੀ ਫਿਰ ਰਿਹਾ ਜੀਰੀ 'ਚ। ਤੇ ਦੇਖੋ ਬਹੁਤ ਨੁਕਸਾਨ ਹੁੰਦਾ। ਤੇ ਬਾਕੀ ਵੀਰੋ, ਵੀਡੀਓ ਆਪਣੀ ਵਧੀਆ ਲੱਗਿਆ ਕਰੇ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਕਿਉਂਕਿ ਆਪਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਬਲੌਗ ਦਿਖਾਉਂਦੇ ਰਹਾਂਗੇ ਵੀਡੀਓ ਦੇ ਵਿੱਚ। ਤੇ ਜਿਵੇਂ ਝੋਨਾ ਵੱਢੂਗਾ ਤੇ ਸਾਰੇ ਤਰ੍ਹਾਂ ਦੇ ਕਣਕ ਬਿਜਾਈ ਤੋਂ ਲੈ ਕੇ ਸਾਰਾ ਕੁਛ, ਤੇ ਆਪਾਂ ਪਿੰਡਾਂ ਦੇ ਬਲੌਗ ਤੁਹਾਨੂੰ ਦਿਖਾਵਾਂਗੇ। ਇਸ ਕਰਕੇ ਜੇ ਵੀਡੀਓ ਵਧੀਆ ਲੱਗੇ ਤੇ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਲਓ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।